ਕੀ ਹਾਲ ਚਾਲ ਆ ਬਾਈ? ਆਹ ਦੇਖ ਲਓ, ਅੱਜ ਆਪਾਂ ਕੱਢੀ ਸੀ ਮੋਟਰ, ਕੱਢਣ ਆਏ ਸੀਗੇ। ਪਹਿਲਾਂ ਅਸੀਂ ਕੱਢੇ 10-10 ਫੁੱਟ ਦੇ, ਸਾਨੂੰ ਬਰੋਟੇ ਟਾਹਣੇ ਨੇ ਡਿੱਕਾ ਲਾਇਆ, ਉਹ ਵੱਢਿਆ ਤੇ ਉਦੋਂ ਬਾਅਦ ਅਸੀਂ ਸਾਰੇ 20-20 ਫੁੱਟ ਦੇ ਕੱਢੇ ਤੇ ਸਾਨੂੰ ਰਾਹ 'ਚ ਮੋਟਰ ਫਸਦੀ ਦਿਖੀ ਸੀਗੀ ਵੀ ਮੋਟਰ ਫਸਦੀ ਆ, ਵੀ ਚਲੋ ਆ ਬਰੋਟਾ ਗਾ ਕੋਲੇ, ਜੜਾਂ ਜੁੜਾਂ ਆਉਂਦੀਆਂ ਹੋਣਗੀਆਂ ਵਿੱਚ ਇਹਦੇ। ਪਰ ਜਦੋਂ ਅਸੀਂ ਕੱਢੀ ਗਏ, ਕੱਢੀ ਗਏ ਤੇ ਅਸੀਂ ਫਿਰ ਉਹਤੋਂ ਬਾਅਦ ਤਾਰ ਦਾ ਵਲ ਪਾ ਲਿਆ। ਸਾਨੂੰ ਲੱਗਿਆ ਵੀ ਕਈ ਵਾਰ ਮੋਟਰ ਨਾ ਨਿਕਲ ਜਾਂਦੀ ਆ ਵਿੱਚੋਂ, ਵੀ ਸੱਟ ਮਾਰੂਗੀ, ਨਾਲੇ ਤਾਂ ਮੋਟਰ ਡਿੱਗੂ ਥੱਲੇ, ਵੀ ਚੱਲ ਜੇ ਵਲ ਮਾਰਤਾ ਮੋਟਰ ਟਾਈਟ ਰਹੂ, ਡਿੱਗੂ ਨਹੀਂ। ਪਰ ਜਦੋਂ ਅਸੀਂ ਕੱਢਿਆ, ਇਕੱਲੀ ਲਿਵਰੀ ਆਈ ਹੈ ਨਾਲ, ਮੋਟਰ ਤਾਂ ਆਈ ਨਹੀਂ। ਮੋਟਰ ਨੇ ਲੀਡਾਂ ਮੋਟਰ ਦੇ ਵਿੱਚੋਂ ਪੱਟਤੀਆਂ। ਜੋੜ ਤਾਂ ਹੋ ਰਹਿ ਗਏ ਮੋਟਰ ਵਾਲੇ ਤੇ ਲੀਡਾਂ ਵਿੱਚੋਂ ਕੱਢਤੀਆਂ ਉਹਨੇ। ਥੱਲੇ ਡਿੱਗ ਪਈ। ਇਹ ਬਹੁਤ ਕਾਰਨਾਂ ਕਰਕੇ ਹੋ ਜਾਂਦਾ ਗਾ। ਕਈ ਵਾਰ ਜਿਵੇਂ ਸਟਾਰਟਰ ਟ੍ਰਿਪ ਨਹੀਂ ਕਰਦਾ, ਬੰਦੇ ਦੀ ਵੀ ਕੀ ਗਲਤੀ ਆ। ਹੁਣ ਜਿਵੇਂ ਆਪਾਂ ਚਲਾ ਕੇ ਚਲੇ ਗਏ, ਉਦੋਂ ਬਾਅਦ ਇਹ ਜਦੋਂ ਸਟਾਰਟਰ ਦਾ ਫੇਸ ਉੱਡ ਗਿਆ, ਸਟਾਰਟਰ ਆਪ ਉਹਨੇ ਟਰਾਂਸਫਾਰਮ ਦਾ, ਸੌਰੀ, ਫੇਸ ਉੱਡ ਗਿਆ, ਸਟਾਰਟਰ ਨੇ ਟ੍ਰਿਪ ਨਹੀਂ ਕਰੀ। ਉਹ ਫਿਰ ਗਰਮ ਹੋਈ ਗਈ, ਹੋਈ ਗਈ, ਹੋਈ ਗਈ, ਹੋਈ ਗਈ, ਉਹ ਫਿਰ ਗਰਮ ਹੋ ਕੇ ਆਹ ਬੀਨ ਬਣ ਜਾਂਦੀ ਹੈ, ਚੂੜੀਆਂ ਚੋਂ ਨਿਕਲ ਗਈ ਥੱਲੇ ਮੋਟਰ। ਇਹੀ ਬਸ ਪਲਾਸਟਿਕ ਦੀ ਡਿਲੀਵਰੀ ਦਾ ਵੱਡਾ ਪੰਗਾ ਹੈਗਾ ਇਹੀ, ਸਭ ਤੋਂ ਵੱਡਾ ਪੰਗਾ ਇਹੀ ਹੈ ਇਹਦਾ ਵੀ ਇਹ ਆਹ ਚੀਜ਼ ਬਣਦੀ ਆ।
ਹਾਂ ਬਾਈ, ਤਾਂ ਗਿੱਲਾ ਹੀ ਆ। ਟਾਇਰ ਮਾੜਾ ਜਿਹਾ ਮੈਂ ਨੱਪੀ ਦਬ।
ਬਸ ਇਹ ਤਾਂ ਆਪਦਾ ਧਿਆਨ ਰੱਖਣਾ ਪੈਂਦਾ ਟੋਟਿਆਂ ਟਾਟਿਆਂ ਦਾ, ਜਾਂ ਬੰਦਾ ਹੁਣ ਹਰ ਵਕਤ ਵੀ ਬੰਦਾ ਕੋਲੇ ਕਿੱਥੇ ਕਿੰਨਾ ਕੁ ਰਹੇ।
ਸਾਈਡਾਂ ਤੇ ਵੱਟਾਂ ਵੁੱਟਾਂ ਜੀ ਉੱਥੇ ਬਸ ਥੋੜੀ।
ਤੇ ਹੁਣ ਦੇਖਦੇ ਆ, ਇੱਕ ਬੋਰ 7 ਇੰਚੀ ਆ, ਫਿਰ ਕਢਵਾਉਂਦੇ ਆ ਮੋਟਰ।